ਬਹੁਤ ਸਾਫ ਸੁਥਰੇ ਲੇਵੇ ਵਾਲੀ ਝੋਟੀ ਆ, ਕੁਆਲਿਟੀ ਚੈੱਕ ਕਰ ਲਓ। ਐਨ ਲੇਵਾ ਤਾਂ ਨਾ ਜਮਾ ਮੈਂ ਕਹਿੰਦਾ ਵੀ ਯਾਰ
ਸੋਲਾਂ ਦੀ ਓਟ ਆ ਭਰਾ।
ਸੋਲਾਂ ਦੀ।
ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕ੍ਰਿਸ਼ਨ ਕੋਲੇ ਪਹੁੰਚੇ ਹੋਏ ਆ ਪਿੰਡ ਨੱਤ ਬਗੇਰ ਦੇ ਵਿੱਚ, ਤੇ ਨੇੜੇ ਆ ਗਿਆ ਇਹ ਮਿੱਤਰੋ ਪਿੰਡ ਤਲਵੰਡੀ ਸਾਬੋ ਦੇ। ਬਾਈ ਦਾ ਕੰਮ ਜਿਹੜਾ ਹੈਗਾ ਨਾ ਮਿੱਤਰੋ, ਦੁੱਧ ਪਾਉਣ ਦਾ ਕੰਮ ਆ। ਬਾਈ ਕੋਲੇ ਨਾ ਜਿਹੜੀਆਂ ਮੱਝਾਂ ਇਹ ਰੱਖੀਆਂ ਹੋਈਆਂ ਨੇ, ਸਾਰੀਆਂ ਦੀਆਂ ਸਾਰੀਆਂ ਇਹ ਦੁੱਧ ਤੇ ਲਾਈਆਂ ਹੋਈਆਂ ਨੇ। ਤੇ ਇੱਕ ਬਾਈ ਕੋਲੇ ਨਾ ਜਿਹੜੀ ਆਹ ਆ ਗਈ ਝੋਟੀ ਸੂਣ ਵਾਲੀ ਆ, ਇਹ ਬਾਈ ਨੇ ਹੈਗੀ ਮਿੱਤਰੋ ਦੇਣੀ ਆ। ਜਦੋਂ ਨਾ ਆਪਾਂ ਇਹ ਤੋੜ ਕੇ ਦਿਖਾਵਾਂਗੇ ਤੇ ਬੜੇ ਸਾਫ ਸੁਥਰੇ ਲੇਵੇ ਵਾਲੀ ਝੋਟੀ ਆ ਗਈ ਮਿੱਤਰੋ। ਇਹਦੀ ਜਾਣਕਾਰੀ ਜਿਹੜੀ ਰਹੂਗੀ ਨਾ ਉਹ ਮੇਨ ਰਹੂਗੀ। ਤੇ ਬਾਕੀ ਇੱਧਰ ਵੀ ਤੁਸੀਂ ਨਿਗਾਹ ਮਾਰ ਲਓ, ਇੱਧਰਲੇ ਪਾਸੇ ਵੀ ਘੱਟੋ ਘੱਟ ਪੰਜ ਝੋਟੀਆਂ ਹੋਰ ਆ ਗਈਆਂ ਜਿਹੜੀਆਂ ਬਾਈ ਨੇ ਦੁੱਧ ਤੇ ਲਾਈਆਂ ਹੋਈਆਂ। ਆਜੋ ਆਪਾਂ ਕਰਾਂਗੇ ਬਾਈ ਕ੍ਰਿਸ਼ਨ ਨਾਲ ਗੱਲਬਾਤ ਤੇ ਲੱਗੇ ਇਸ ਝੋਟੀ ਦੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਤੁਸੀਂ ਆਪਦਾ ਆਪਦਾ ਨਾਮ ਦੱਸੋਗੇ?
ਮੇਰਾ ਨਾਮ ਹੈਗਾ ਜੀ ਸੁਖਪ੍ਰੀਤ ਸਿੰਘ ਪੀਤਾ।
ਠੀਕ ਆ, ਪੀਤਾ।
ਹਾਂਜੀ,
ਠੀਕ ਹੈ। ਤੇ ਬਾਈ ਦਾ ਨਾਮ ਕ੍ਰਿਸ਼ਨ ਆ ਗਿਆ।
ਬਾਈ ਦਾ ਨਾਮ ਕ੍ਰਿਸ਼ਨ ਸ਼ਰਮਾ।
ਅੱਛਾ, ਕ੍ਰਿਸ਼ਨ ਸ਼ਰਮਾ ਆ ਗਿਆ ਹਨਾ।
ਹਾਂਜੀ ਹਾਂਜੀ।
ਇਹ ਬੋਲਣ ਕੋਲ ਸੰਗ ਦਾ ਪੀਤਾ ਹਨਾ।
ਹਾਂ ਹਾਂ
ਚੱਲ ਕੋਈ ਗੱਲ ਨਹੀਂ। ਲਓ ਵੀ ਮਿੱਤਰੋ, ਜਿਹੜੀ ਆਪਾਂ ਗੱਲਬਾਤ ਕਰਵਾਵਾਂਗੇ ਨਾ ਉਹ ਬਾਈ ਪੀਤੇ ਨਾਲ ਕਰਵਾਵਾਂਗੇ। ਤੇ ਬਾਈ ਕ੍ਰਿਸ਼ਨ, ਜੇ ਗੱਲ ਕਰ ਲਈਏ, ਕਿੰਨਾ ਕੁ ਚਿਰ ਹੋ ਗਿਆ ਸਮਾਂ ਮਤਲਬ ਇਹ ਕੰਮ ਕਰਦੇ ਨੂੰ ਦੁੱਧ ਪਾਉਣ ਦਾ?
ਆਪਾਂ ਸ਼ੁਰੂ ਤੋਂ ਹੀ ਕਰਦੇ ਹਾਂ ਜੀ ਦੁੱਧ ਦਾ ਪਹਿਲਾਂ ਤੋਂ।
ਅੱਛਾ, ਕਿੰਨੇ ਕੁ ਸਾਲ ਹੋ ਗਏ?
ਹਾਂਜੀ, ਉਹ ਹੁਣ ਮੈਨੂੰ ਕਰਦੇ ਨੂੰ ਪੰਜ ਚਾਰ ਸਾਲ ਹੋ ਗਏ ਜੀ।
ਪੰਜ ਚਾਰ ਸਾਲ ਹੋ ਗਏ। ਠੀਕ ਆ, ਚਲੋ। ਤੇ ਪੀਤੇ, ਜਿਵੇਂ ਹੁਣ ਗੱਲ ਕਰ ਲਈਏ ਆਪਾਂ ਹਨਾ, ਜਿਹੜੀ ਝੋਟੀ ਦੇਣੀ ਆ ਬਾਈ ਨੇ, ਤੇ ਇਸ ਝੋਟੀ ਦਾ ਪਹਿਲਾਂ ਤਾਂ ਸੂਆ ਦੱਸ ਵੀ ਜਿਹੜਾ ਸੂਆ ਕਿੰਨਵਾਂ?
ਹਾਂਜੀ ਹਾਂਜੀ ਹਾਂਜੀ। ਸੂਆ ਤੀਜਾ ਸੂਆ ਭਰਾ ਸੂਣ ਵਾਸਤੇ।
ਤੀਜਾ।
ਹਾਂ, ਪਹਿਲਾਂ ਨੇ ਇਹਦਾ ਹਫਤਾ ਰਹਿ ਗਿਆ ਬਾਕੀ ਭਰਾ ਜੀ।
ਠੀਕ ਹੈ। ਕਿੰਨੇ ਦਿਨ ਬਾਕੀ? ਹਜੇ ਹਫਤਾ ਪਿਆ।
ਹਾਂਜੀ,
ਪਹਿਲਾਂ ਨੇ ਕਿੰਨਾ ਪਾਇਆ ਦੁੱਧ?
ਪਹਿਲਾਂ ਨੇ ਦਿੱਤਾ ਜੀ ਬਾਰਾਂ ਪਲੱਸ।
ਬਾਰਾਂ। ਤੇ ਦੂਜੇ ਸੂਏ
ਹਾਂਜੀ, ਦੂਜੇ ਸੂਏ ਦਿੱਤਾ ਨੇ ਚੌਦਾਂ ਪੰਦਰਾਂ ਲੀਟਰ ਦੁੱਧ ਜੀ।
ਚੌਦਾਂ। ਤੇ ਹੁਣ ਆਪਾਂ ਤੀਜੇ ਸੂਏ ਜਿਹੜੀ ਮਤਲਬ ਐਨ ਕਹਿ ਕੇ ਦੇਣੀ ਆ ਵੀ ਹਾਂ ਗਰੰਟੀ ਵਾਲਾ
ਸੋਲਾਂ ਕਿਲੋ ਗਰੰਟੀ ਵਾਲਾ ਜੀ, ਡੱਬੇ ਮਰਨੇ ਜੀ।
ਸੋਲਾਂ ਲੀਟਰ ਪੂਰੀ ਆਸ ਆ।
ਹਾਂਜੀ, ਆਸ ਹੈ ਜੀ ਪੂਰੀ। ਹਾਂਜੀ,
ਠੀਕ ਹੈ। ਚੱਲੀ ਕਰਾਂ ਮਾੜਾ ਜਿਹਾ ਕੋਲੇ। ਮੈਨੂੰ ਐਂ ਦੱਸ, ਜਿਹੜਾ ਕੋਈ ਇਹਦੇ ਟੀਕੇ ਟੂਕੇ ਦਾ ਪਤਾ ਵੀ ਕਿਹੜਾ ਟੀਕਾ ਭਰਿਆ ਬਾਈ ਤੂੰ?
ਕੋਹੇ ਨੂਰ ਦਾ ਜੀ।
ਕੋਹੇ ਨੂਰ ਦਾ, ਜੇ Lakshmi dairy farm ਵਾਲੇ ਕੋਹੇ ਨੂਰ ਦਾ ਟੀਕਾ ਭਰਿਆ ਹੋਇਆ।
ਹਾਂਜੀ, Lakshmi dairy farm. ਹਾਂਜੀ
ਠੀਕ ਆ। ਤੇ ਹੁਣ ਲੈ ਜਾਊ ਹਫਤਾ, ਖੋਲ ਫਿਰ ਕਰ ਆਪਾਂ ਤੋੜ ਕੇ ਦਿਖਾਈਏ।
ਹਾਂਜੀ, ਹਫਤਾ ਲੈ ਜੂ ਜੀ।
ਲਓ ਵੀ ਆਹ ਦੇਖ ਲਓ, ਜਿਵੇਂ ਕਰੈਕਟਰਾਂ ਪੱਖੋਂ ਨਾ ਜਿਹੜੀ ਹੈਗੀ ਆ ਝੋਟੀ ਬੜੀ ਸਾਫ ਸੁਥਰੀ ਆ। ਇਹ ਨਾ ਜੇ ਗੱਲ ਕਰ ਲਈਏ, ਧੁੱਪ ਪੈਂਦੀ ਸੀਗੀ, ਹੁਣ ਤੁਹਾਨੂੰ ਨਾ ਆਪਾਂ ਆਹ ਝੋਟੀ ਜਿਹੜੀ ਹੈਗੀ ਸੂਣ ਵਾਲੀ ਬਹੁਤ ਸਾਫ ਸੁਥਰੇ ਲੇਵੇ ਵਾਲੀ ਝੋਟੀ ਆ। ਯਾਰ ਪਿਛਲੇ ਥਣਾਂ ਦਾ ਗੈਪ ਤਾਂ ਨਾ ਗਿੱਠ ਦਾ ਮਤਲਬ ਫਰਕ ਪੈਂਦਾ। ਆਹ ਦੇਖੋ ਲੇਵੇ ਵਾਲੀ ਕੁਆਲਿਟੀ ਚੈੱਕ ਕਰ ਲਓ, ਐਨ ਪੂਰੇ ਚੰਗੇ ਲੇਵੇ ਦੀ, ਤੇ ਲੇਵਾ ਵੀ ਜਮਾਂ ਐਨ ਲਾਲ ਲਾਲ ਪਿਆ। ਹਫਤਾ ਹਜੇ ਬਾਈ ਕਹਿੰਦਾ ਸੂਣ ਦਾ ਬਾਕੀ ਪਿਆ, ਪਰ ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ ਵੀ ਪਹਿਲਾਂ ਵੀ ਸੂ ਸਕਦੀ ਆ ਹਨਾ। ਇਹ ਇਧਰੋਂ ਦੇਖ ਲਓ ਧੁੱਪ ਪੈਂਦੀ ਆ, ਇਧਰ ਲਿਆ ਪੀਤਾ ਲੈ ਚੱਲ ਕਰਾਂ। ਇਹ ਆਹ ਦੇਖ ਲਓ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ, ਐਨ ਲੇਵਾ ਤਾਂ ਨਾ ਜਮਾ ਮੈਂ ਕਹਿੰਦਾ ਵੀ ਯਾਰ ਪੂਰੇ ਸਾਫ ਸੁਥਰੇ ਲੇਵੇ ਵਾਲੀ, ਕੱਲਾ ਕੱਲਾ ਥਣ ਲੱਗਿਆ ਲੇਵੇ ਨੂੰ। ਆਹ ਪੀਤਾ ਕਰਾਂ।
ਵੀ ਤੇ ਜਿਵੇਂ ਗੱਲ ਕਰ ਲਈਏ, ਇਹ ਕ੍ਰਿਸ਼ਨ ਦੇ ਘਰ ਦੀ ਹੈ ਕਿ ਲਿਆਂਦੀ ਹੋਈ ਹੈ? ਪਹਿਲਾਂ ਮੈਨੂੰ ਐਂ ਦੱਸ।
ਇਹ ਕ੍ਰਿਸ਼ਨ ਦੇ ਘਰ ਦੀ ਹੈ ਜੀ।
ਇਹ ਕ੍ਰਿਸ਼ਨ ਦੇ ਘਰ ਦੀ ਹੈ?
ਹਾਂਜੀ।
ਠੀਕ ਹੈ, ਬੰਨ੍ਹ ਦੇ, ਕੋਈ ਗੱਲ ਨਹੀਂ, ਬੰਨ੍ਹ ਦੇ, ਬੰਨ੍ਹ ਦੇ। ਅੱਛਾ ਵੀ ਤੇ ਜੇ ਹੁਣ ਆਪਾਂ ਇਹਦੇ ਰੇਟ ਦੀ ਗੱਲ ਕਰ ਲਈਏ, ਰੇਟ ਇਹਦਾ ਕੀ ਮਤਲਬ ਆਪਾਂ ਕਰਨਾਗਾ?
ਇੱਕ ਪਚਵੰਜਾ ਭਰਾ, ਕਾਟਾ ਬਾਟਾ ਇੱਕ ਪੰਤਾਲੀ ਦੀ ਦੇਣੀ ਹੈ ਬਸ, ਮਾਨਤਾ ਨਹੀਂ ਹੈ।
ਮੀ ਮੁੱਲ? ਠੀਕ ਹੈ, ਮੁੱਲ ਇੱਕ ਪਚਵੰਜਾ।
ਹਾਂ ਹਾਂ, ਇੱਕ ਪਚਵੰਜਾ।
ਤੇ ਦੁੱਧ ਜੇ ਕੋਈ ਬੰਦਾ ਆਵੇ ਮੰਨ ਕੇ ਤੁਹਾਡੇ ਕੋਲੇ ਵੀ ਸਹੀ ਸਹੀ ਜਿਹੜਾ ਹੈਗਾ ਵੀ ਆਪਾਂ ਲੇਵੇ ਦੀ ਬਣਤਰ ਨੂੰ ਦੇਖ ਕੇ ਤਾਂ ਚਲੋ ਲੱਗਦਾ ਆਪਾਂ ਨੂੰ, ਕਿੰਨੇ ਦੀ ਓਟ ਦਿੰਨਾ ਜਮਾ?
ਹਾਂਜੀ, ਸੋਲਾਂ ਦੀ ਓਟ ਆ ਭਰਾ।
ਸੋਲਾਂ ਦੀ।
ਹਾਂ,
ਅੱਛਾ, ਮੈਂ ਤਾਂ ਆਖਿਆ ਥੱਲੇ ਆ ਜਾਏਗਾ, ਪਰ ਤੈਨੂੰ ਯਕੀਨ ਯਕੀਨ ਹੈ ਕ੍ਰਿਸ਼ਨ ਬਾਈ ਚੋਇਆ ਹੋਇਆ ਜਿਵੇਂ ਦੂਜੇ?
ਨਾ ਨਾ, ਸੋਲਾਂ ਦੀ ਯਕੀਨ ਹੈ ਜੀ, ਯਕੀਨ।
ਹਾਂਜੀ ਹਾਂਜੀ ਬਾਈ।
ਠੀਕ ਹੈ, ਚਲੋ ਲੋ ਵੀ ਮਿੱਤਰੋ, ਇਹ ਸੀ ਬਾਈ ਕ੍ਰਿਸ਼ਨ ਕੋਲੇ ਜਿਹੜੀ ਝੋਟੀ, ਤੁਸੀਂ ਇੱਥੇ ਆ ਕੇ ਤਸੱਲੀ ਕਰ ਸਕਦੇ ਹੋ। ਨੰਬਰ ਤਾਂ ਕ੍ਰਿਸ਼ਨ ਦਾ ਹੀ ਦੇਵਾਂਗੇ,
ਹਾਂਜੀ।
ਹਾਂਜੀ ਹਾਂਜੀ।
ਕਿਹੜਾ ਨੰਬਰ ਚੱਲਦਾ ਕ੍ਰਿਸ਼ਨ?
ਅਠਾਸੀ ਤਿੰਨ ਛਿਹੱਤਰ ਜੀ, ਅਠਾਰਾਂ ਛੇ ਸੌ ਬਹੱਤਰ।
ਅਠਾਸੀ ਅਠਾਸੀ ਤਿੰਨ ਛਿਹੱਤਰ ਅਠਾਰਾਂ ਛੇ ਸੌ ਬਹੱਤਰ।
ਅਠਾਰਾਂ ਛੇ ਸੌ ਬਹੱਤਰ। ਹਾਂਜੀ।
ਠੀਕ ਹੈ, ਧੰਨਵਾਦ ਬਾਈ ਤੇਰੇ।
ਠੀਕ ਹੈ।